ਕੈਲਗਰੀ ਚ ਏਦਾਂ ਦੀਆਂ ਕੁੜੀਆਂ ਦੇਖੀਆਂ ਜਿਹੜੀਆਂ ਸੱਠ ਸਾਲ ਦੇ ਬੰਦੇ ਨਾਲ ਬੈੱਡ ਸ਼ੇਅਰ ਕਰਦੀਆਂ, ਸਟੂਡੈਂਟ ਕੁੜੀਆਂ।
ਦੋ ਸੌ ਪੰਜਾਹ, ਢਾਈ ਸੌ।
ਪੰਜਾਬੀਓ, ਨਾ ਭੇਜੋ ਕੁੜੀਆਂ ਨੂੰ ਕੈਨੇਡਾ, ਉਧਰ ਬਹੁਤ ਨੇ ਬੁਰੇ ਹਾਲਾਤ। ਸਾਡੇ ਬਹੁਤ ਸਾਰੇ ਪੰਜਾਬੀ ਕਾਫੀ ਟਾਈਮ ਤੋਂ ਆਪਣੇ ਬੱਚਿਆਂ ਨੂੰ ਇਹਨਾਂ ਕੰਟਰੀਆਂ 'ਚ ਭੇਜਦੇ ਆ ਰਹੇ ਆ। ਕੈਨੇਡਾ ਇੱਕ ਇਹੋ ਜਿਹੀ ਕੰਟਰੀ ਹੈ ਜਿੱਥੇ ਬਹੁਤ ਸਾਰੇ ਬੱਚੇ ਗਏ ਆ। ਉਧਰ ਜਾ ਕੇ ਕੰਮ ਨਹੀਂ ਮਿਲਦਾ, ਖਰਚੇ ਬਹੁਤ ਜ਼ਿਆਦਾ, ਬੱਚੇ ਟੈਨਸ਼ਨ ਲੈ ਜਾਂਦੇ ਆ, ਕਈਆਂ ਦੀ ਤਾਂ ਮੌਤ ਵੀ ਹੋ ਗਈ ਤੇ ਬਹੁਤ ਸਾਰੇ ਬੱਚੇ ਗਲਤ ਕੰਮਾਂ 'ਚ ਪੈ ਜਾਂਦੇ ਆ, ਖਾਸ ਕਰਕੇ ਕੁੜੀਆਂ। ਬਹੁਤ ਸਾਰੀਆਂ ਕੁੜੀਆਂ ਜੋ ਇਧਰੋਂ ਵਿਆਹ ਕਰਵਾ ਕੇ ਜਾਂਦੀਆਂ ਨੇ, ਕੈਨੇਡਾ 'ਚ ਪੈਰ ਰੱਖਦੇ ਸਾਰ ਹੀ ਆਪਣੇ ਘਰ ਵਾਲੇ ਨੂੰ ਛੱਡ ਦਿੰਦੀਆਂ ਨੇ, ਉਹਦਾ ਫੋਨ ਨਹੀਂ ਚੱਕਦੀਆਂ ਜਦੋਂ ਪੰਜਾਬ 'ਚੋਂ ਫੋਨ ਕਰਦਾ। ਬਹੁਤ ਸਾਰੀਆਂ ਕੁੜੀਆਂ ਜੋ Students ਹੁੰਦੀਆਂ ਨੇ, ਉਹ ਉੱਧਰ ਜਾ ਕੇ ਗਲਤ ਕੰਮ ਕਰਨ ਲੱਗ ਪੈਂਦੀਆਂ ਨੇ, ਆਪਣਾ ਜਿਸਮ ਵੇਚਣ ਲੱਗ ਪੈਂਦੀਆਂ ਨੇ। ਜੀ ਹਾਂ, ਅਜਿਹੀਆਂ ਬਹੁਤ ਸਾਰੀਆਂ ਗੱਲਾਂ ਆਪਾਂ ਅਕਸਰ ਹੀ ਸੋਸ਼ਲ ਮੀਡੀਆ ਤੇ ਸੁਣੀਆਂ ਨੇ। ਸੋ ਹਾਲ ਹੀ ਵਿੱਚ ਨਾ ਇੱਕ ਵੀਰ ਜੋ ਕੈਨੇਡਾ ਰਹਿੰਦਾ ਹੈ ਤੇ ਉਹ ਕਾਲ ਤੇ ਗੱਲ ਕਰਦਾ ਪਿਆ ਹੈ ਇੱਕ ਚੈਨਲ ਵਾਲਿਆਂ ਨਾਲ, ਤੇ ਵੀਰ ਨੇ ਬਹੁਤ ਸਾਰੇ ਵੱਡੇ ਵੱਡੇ ਸੱਚ ਰੱਖੇ ਨੇ। ਵੀਰ ਨੇ ਇਹ ਦੱਸਿਆ ਕਿ ਇੱਥੇ ਵੀਹ ਸਾਲਾਂ ਦੀਆਂ ਪੰਜਾਬਣ ਕੁੜੀਆਂ ਨੂੰ ਸੱਠ ਸਾਲਾਂ ਦੇ ਬੁੱਢਿਆਂ ਨਾਲ ਵੀ ਗਲਤ ਕੰਮ ਕਰਨਾ ਪੈਂਦਾ ਹੈ। ਜਿੱਥੇ ਉਹਨਾਂ ਦੀ ਇੰਟਰਵਿਊ ਹੁੰਦੀ ਹੈ, ਇੰਟਰਵਿਊ ਦੇ ਵਿੱਚ ਚਾਰ ਪੰਜ ਕੁੜੀਆਂ ਨੂੰ ਸੱਦਿਆ ਜਾਂਦਾ ਹੈ ਤੇ ਜੋ ਸਭ ਤੋਂ ਸੋਹਣੀ ਹੁੰਦੀ ਹੈ ਉਸ ਨੂੰ ਜੌਬ ਦਿੱਤੀ ਜਾਂਦੀ ਹੈ।
ਭੈਣ ਮੇਰੀ, ਮੈਂ ਕੈਲਗਰੀ ਚ ਏਦਾਂ ਦੀਆਂ ਕੁੜੀਆਂ ਦੇਖੀਆਂ ਜਿਹੜੀਆਂ ਸੱਠ ਸਾਲ ਦੇ ਬੰਦੇ ਨਾਲ ਬੈੱਡ ਸ਼ੇਅਰ ਕਰਦੀਆਂ, ਸਟੂਡੈਂਟ ਕੁੜੀਆਂ।
ਦੱਸੋ।
ਹਾਂਜੀ, ਮੇਰੇ ਨਾਲ ਗੱਲ ਕਰ ਲਾ, ਮੈਂ ਨਾਂ ਦੱਸ ਸਕਦਾ ਕੁੜੀਆਂ ਦੇ।
ਹੂੰ।
ਠੀਕ ਹੈ ਕਿ ਨਹੀਂ? ਕਿਉਂਕਿ ਕੀ ਹੁੰਦਾ ਹੁਣ ਤੁਹਾਨੂੰ ਪਤਾ ਹੀ ਹੈ, ਜਿਹੜਾ ਓਨਰ ਹੁੰਦਾ ਉਹਨੂੰ ਵੀ ਪਤਾ ਮੈਂ ਇਹ ਸਟੂਡੈਂਟ ਰੱਖੀ ਕਾਹਦੇ ਵਾਸਤੇ ਰੱਖੀ। ਸਭ ਕੁਝ ਭੈਣ ਮੇਰੀ ਚੱਲਦਾ ਇੱਥੇ, ਬਘਿਆੜੀ ਇਹ ਆਏ ਵੇ ਕੈਨੇਡਾ ਕੇ ਚੇਂਜ ਨਹੀਂ ਹੋ ਗਏ ਅਸੀਂ, ਕਿਆ ਕਹਿੰਦਾ
ਜੀ।
ਬਹੁਤ ਕੁਝ ਚੱਲਦਾ ਇੱਥੇ। ਇੰਟਰਵਿਊ ਲੈਣ ਲੱਗੇ ਵੇ ਕੁੜੀਆਂ ਨੂੰ ਪੰਜਾਂ ਚੋਂ ਉਹਨੂੰ ਬੁਲਾਉਂਦੇ ਵੀ ਪੰਜ ਕੁੜੀਆਂ ਸੱਦਣੀਆਂ ਜਾਂ ਦਸ ਸੱਦਣੀਆਂ, ਜਿਹੜੀ ਸੋਹਣੀ ਕੁੜੀ ਉਹਨੂੰ ਉਹਨੂੰ ਜੌਬ ਦੇਣੀ ਜੀ।
ਹੂੰ ਹੂੰ ਹੂੰ।
ਇਦਾਂ ਕਰਦੇ ਸਟੂਡੈਂਟ ਕੁੜੀਆਂ ਦੇ ਨਾਲ ਵੀ ਇਹ।
ਦੇਖੋ, ਇੰਨਾ ਮਾੜਾ ਹਾਲ ਹੋ ਚੁੱਕਾ ਇੱਥੇ।
ਭੈਣ ਮੇਰੀ, ਮੈਂ ਇੱਕ ਮੈਂ ਸਰੀ ਦੇ ਰੈਸਟੋਰੈਂਟ ਨੂੰ ਜਾਣਦਾ ਬੰਦੇ ਨੂੰ, ਤੇ ਉਹ ਬੰਦਾ ਆਪਣੇ ਆਪ ਨੂੰ ਬਹੁਤ ਜ਼ਿਆਦਾ ਉਹ ਕਹਿੰਦਾ ਵੀ ਮੈਂ ਮਤਲਬ ਕਮਿਊਨਿਟੀ ਦੀ ਬਹੁਤ ਮਦਦ ਕਰਦਾ।
ਹੂੰ।
ਉਹਨਾਂ ਕੁੜੀ ਦੀ ਇੰਟਰਵਿਊ ਕਰਨ ਦੇ ਲਈ ਉਹਨੂੰ ਹੋਟਲ 'ਚ ਬੁਲਾਇਆ ਹੋਇਆ ਸੀ। ਕੁੜੀ ਬਾਹਰ ਖੜੀ ਸੀ, ਟੈਕਸੀ ਵਾਲੇ ਨੇ ਪੁੱਛਿਆ, ਕਹਿੰਦਾ ਪੁੱਤ ਤੂੰ ਕਿੱਥੇ ਖੜੀ ਐ? ਕਹਿੰਦੀ ਫਲਾਨਾ ਰੈਸਟੋਰੈਂਟ ਹੈ ਜੀ, ਉਹਨੇ ਮੇਰੀ ਇੰਟਰਵਿਊ ਲੈਣੀ। ਕਹਿੰਦਾ ਹੋਟਲ ਦੇ ਵਿੱਚ?
ਹੂੰ। ਕਿਸ ਤਰੀਕੇ ਨਾਲ ਇਹਨਾਂ ਨੂੰ ਹੋ ਰਿਹਾ, ਕਿਉਂਕਿ ਕੁੜੀਆਂ ਨੂੰ ਆਵਾਜ਼ ਚੁੱਕਣੀ ਚਾਹੀਦੀ ਹੈ ਜੇ ਇਦਾਂ ਦੇ ਕੰਮ।
ਨਾ ਨਾ ਭੈਣ ਮੇਰੇ, ਕੀ ਹੋ ਜਾਂਦਾ ਹੈਗਾ ਹੁਣ ਘਰੋਂ ਕਿਸ ਹਰੇਕ ਨੇ ਨਾ ਜਿਹਦੇ ਕੋਲ ਜ਼ਮੀਨ ਨਹੀਂ ਹੈਗੀ ਉਹਨੇ ਪੈਸੇ ਚੱਕ ਕੇ ਭੇਜ ਦਿੱਤਾ ਬਈ ਕੈਨੇਡਾ ਜਾਣਾ।
ਹੂੰ।
ਜੇ ਤੁਸੀਂ ਕਿਸੇ ਨੂੰ ਨਾ ਮਨਾ ਕਰ ਦੋ ਵੀ ਬੱਚੇ ਇੱਥੇ ਨਾ ਭੇਜੋ ਵੀ ਇੱਥੇ ਤੰਗੀ ਹੈ, ਕੰਮ ਨਹੀਂ ਮਿਲਦਾ, ਉਹ ਕਹਿੰਦੇ ਆਪ ਚੱਲ ਗਏ, ਸਾਨੂੰ ਨਹੀਂ ਜਾਣ ਦਿੰਦੇ।
ਹੂੰ। ਜੀ।
ਜਦੋਂ ਕੁੜੀ ਨੂੰ ਏਅਰਪੋਰਟ ਤੋਂ ਚੜਾ ਦਿੰਦੇ, ਉਹ ਸਰਾਣੇ ਥੱਲੇ ਬਾਂਹ ਲੈ ਕੇ ਨਾ ਜੀ ਏਅਰਪੋਰਟ ਤੇ ਜਹਾਜ਼ ਦੇ ਸੁਪਨੇ ਲੈਣ ਲੱਗ ਪੈਂਦੇ ਕੈਨੇਡਾ ਦੇ।
ਹੂੰ। ਹੂੰ।
ਕੁੜੀ ਨੇ ਫੀਸ ਵੀ ਤਾਰਨੀ, ਰੈਂਟ ਕਿੰਨੇ ਹੋ ਗਏ ਵੀ ਜੀ।
ਜੀ।
ਉਹ ਕਹਿੰਦੇ ਸਾਨੂੰ ਵੀ ਪੈਸੇ ਭੇਜ, ਜਿਹੜੇ ਚੱਕ ਕੇ ਪੈਸੇ ਆ, ਕੀ ਕਰੂ ਫਿਰ ਕੁੜੀ? ਜਾਂ ਤਾਂ ਸੁਸਾਈਡ ਕਰੂਗੀ ਜਾਂ ਫਿਰ ਗਲਤ ਰਸਤੇ ਤੇ ਪਊਗੀ ਫਿਰ ਉਹ।
ਹੂੰ। ਹੂੰ। ਸੋ ਸੈਡ, ਦੇਖੋ ਕਿੰਨਾ ਮਾੜਾ ਹਾਲ ਹੋ ਗਿਆ। ਅਸੀਂ ਪੰਜਾਬੀ ਕਹਿੰਦੇ ਹੁੰਦੇ ਸੀ ਧੀਆਂ ਭੈਣਾਂ ਦੀ ਰੱਖਿਆ ਕਰਨ ਵਾਲੇ।
ਅਸੀਂ ਅਣਖੀ ਜਣੇ ਅਣਖੀ ਗਿਣੇ ਜਾਂਦੇ, ਅਣਖੀ।
ਯਾ। ਹੂੰ। ਬਿਲਕੁਲ, ਬੜਾ ਦੁੱਖ ਲੱਗ ਰਿਹਾ ਇਹੋ ਜਿਹੀਆਂ ਗੱਲਾਂ ਸੁਣ ਕੇ ਕਿ ਵਾਕਈ ਇਹ ਸਾਡੀ ਕੰਟਰੀ ਦੇ ਵਿੱਚ ਹੋ ਰਿਹਾ ਜਿੱਥੇ ਕਿਹਾ ਜਾਂਦਾ ਸੀ।
ਇਹ ਭੈਣੇ ਇਹ ਗਰਾਊਂਡ ਦੀਆਂ ਗੱਲਾਂ, ਗਰਾਊਂਡ ਦੀ। ਇਦਾਂ ਨਹੀਂ ਹੈਗਾ ਵੀ ਮੈਂ ਕਿਸੇ ਨੂੰ ਬਦਨਾਮ ਕਰਨ ਦੀ ਖਾਤਰ ਕਰਦਾ ਜਾਂ ਕਿਸੇ ਦੀ ਗੱਲ ਕਰਦਾ, ਹਨਾ।
ਹੂੰ ਹੂੰ।
ਯਾਰੋ, ਇਸ ਵੀਰ ਦਾ ਇਹੀ ਕਹਿਣਾ ਕਿ ਆਪਣੇ ਬੱਚਿਆਂ ਨੂੰ ਇੱਧਰ ਨਾ ਭੇਜੋ, ਇੱਧਰ ਬਹੁਤ ਬੁਰੇ ਹਾਲਾਤ ਆ। ਸੋ ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਬੱਚਿਆਂ ਨੂੰ ਬਾਹਰ ਭੇਜਣਾ ਚਾਹੁੰਦੇ ਹੋ ਇਸ ਕੈਨੇਡਾ ਕੰਟਰੀ ਵਿੱਚ ਜਾਂ ਨਹੀਂ? ਤੇ ਤੁਸੀਂ ਕਿਸ ਕੰਟਰੀ ਵਿੱਚ ਰਹਿੰਦੇ ਹੋ? ਜੇ ਤੁਸੀਂ ਕੈਨੇਡਾ 'ਚ ਹੀ ਰਹਿੰਦੇ ਹੋ ਤਾਂ ਤੁਸੀਂ ਵੀ ਉੱਧਰ ਦੇ ਹਾਲਾਤ ਜ਼ਰੂਰ ਦੱਸਿਓ ਵੀ ਉੱਧਰ ਦੇ ਹਾਲਾਤ ਕੀ ਆ। ਸੋ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।